ਇਹਨੇ ਨੀ ਕੁੜੀ ਨੇ ਸੁਧਰਨਾ ਸਾਡੀ, ਨਾ ਉੱਥੇ ਟਿਕਦੀ ਨਾ ਇੱਥੇ ਟਿਕਦੀ ਸਾਡੀ ਕੁੜੀ। ਹਾਏ ਪਿੰਦਰ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਵਾ?
ਬਸ ਠੀਕ ਆ, ਤੂੰ ਦੱਸ।
ਕੀ ਕਰਨ ਡੇ?
ਬੜੀ ਖੁਸ਼ ਜੀ ਲੱਗਣ ਡਈ ਅੱਜ।
ਹਾਏ ਮੈਂ ਤੇ ਓਦਾਂ ਪੁੱਛਣ ਹੀ ਆਈ ਸੀ ਕਿ ਮੰਨੇ ਦੇ ਰਿਸ਼ਤੇ ਲਈ ਕੋਈ ਲੱਭੀ ਨੀ ਕੁੜੀ ਕਾੜੀ?
ਹਾਂ।
ਆ ਜਾਓ ਬਹਿ ਕੇ ਗੱਲ।
ਲੈ ਹੁਣ ਇੰਨੀ ਛੇਤੀ ਕੁੜੀ ਲੱਭ ਜਾਣੀ ਉਹਦੇ ਵਾਸਤੇ?
ਮੈਂ ਵੀ ਪੁੱਛਣ ਹੀ ਆਈ ਸੀ।
ਹਾਏ ਹਾਏ, ਨੀ ਕਿੱਥੋਂ ਰਿਸ਼ਤਾ ਹੋਣਾ ਸੀ, ਨਾਲੇ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਹਜੇ ਚਾਚੀ ਦਾ ਵਰੀਨਾ ਹੋਊਗਾ ਤੇ ਫੇਰ ਹੀ ਕੋਈ ਗੱਲ ਬਣੂਗੀ ਨਾ। ਤੇ ਨਾਲੇ ਤੂੰ ਕਿਹਦੀ ਵਿਚੋਲਣ ਬਣਦੀ ਫਿਰ ਫਿਰਨ ਡਈ?
ਨੀ ਆਪਣੀ ਦੀ ਗੱਲ ਕਰਨ ਡਈ ਆ, ਹੋਰ ਕਿਹਦੀ ਕਰਨੀ? 24 ਘੰਟੇ ਤੇ ਇੱਥੇ ਰਾਣੀ ਲਾਗੇ ਵੜੀ ਰਹਿੰਦੀ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਬੜੀ ਸਿਆਣੀ ਸਮਝਦੀ ਸੀ, ਨੀ ਤੂੰ ਤਾਂ ਸਿਰੇ ਦੀ ਸ਼ਦੈਣ ਨਿਕਲੀ।
ਨੀ ਮੈਂ ਭਲਾ ਕਾਹਦੇ ਲਈ ਸ਼ੈਦਾਨ ਹੋਈ?
ਮੇਰੀ ਗੱਲ ਸੁਣ, ਚਾਚੀ ਦਾ ਤੇ ਹਜੇ ਵਰੀਨਾ ਨਹੀਂ ਹੋਇਆ ਤੇ ਤੂੰ ਰਿਸ਼ਤੇ ਵੀ ਕਰਾਉਣ ਬਹਿ ਗਈ ਆ।
ਤੇਰਾ ਵੀ ਕੋਈ ਹਾਲ ਨਹੀਂ ਆ।
ਕਿਉਂ?
ਮੈਂ ਤੇ ਤਦ ਕਰਕੇ ਆਖਿਆ ਚੱਲ ਉਹਦੀ ਭੈਣ ਸਹੁਰੇ ਚਲ ਜੂਗੀ ਤੇ ਮੰਨੇ ਦੀ ਰੋਟੀ ਪੱਕ ਜੂਗੀ। ਤੂੰ ਵੀ ਆਪ ਆ ਨੀ ਮੇਰੇ ਕੋਲ ਰੋਟੀ ਨੀ ਪੱਕਦੀ ਮੰਨੇ ਦੀ।
ਨਹੀਂ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਹੁਣ ਦੋ ਚਾਰ ਦਿਨ ਤਾਂ ਕਰਨਾ ਹੀ ਪੈਣਾ ਵਾ। ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਤੇ ਨਾਲੇ ਹਜੇ ਰੁਕ ਜਾ, ਮੈਂ ਤੈਨੂੰ ਸੱਚ ਗੱਲ ਦੱਸਣੀ ਭੁੱਲ ਗਈ।
ਹਾਂ ਦੱਸ।
ਮੈਨੂੰ ਹੁਣੇ ਹੀ ਫੋਨ ਆਉਣ ਡਿਆ ਸੀ, ਮੇਰੀ ਭੂਆ ਦੀ ਨੀ ਕੁੜੀ ਮਨਪ੍ਰੀਤ ਆ ਜਿਹੜੀ।
ਹਾਂ ਉਹ ਹੈਗੀ, ਉਹ ਇੱਥੇ ਆਉਂਦੀ ਹੁੰਦੀ ਸੀ ਕਦੇ ਕਦੇ।
ਆਹੋ, ਤੇ ਉਹ ਆਉਣ ਲੱਗੀ ਆ ਹੁਣ ਮੇਰੇ ਕੋਲ।
ਹਾਏ ਨੀ ਉਹਦਾ ਤੇ ਸੱਚ ਤੁਹਾਡੇ ਘਰ ਆਣ ਕੇ ਜੀ ਨੀ ਲੱਗਦਾ ਇੱਥੇ।
ਨਹੀਂ ਉਹ ਵੀ ਨਾ ਪਤਾ ਕੀ, ਭੂਆ ਫੁੱਫੜ ਚਲੇ ਗਏ ਬਾਹਰ ਤੇ ਉਹ ਵੀ ਪੀਜੀ ਤੋਂ ਆਈ ਹੁਣ, ਤੇ ਹੁਣ ਰਵੇ ਵੀ ਕਿੱਥੇ। ਕਹਿੰਦੀ ਦੀਦੀ ਮੈਂ ਆ ਜਾਂਦੀ ਇੱਥੇ, ਤੇ ਮੈਂ ਵੀ ਸੋਚਿਆ, ਮੈਂ ਕਿਹਾ ਨਾਲੇ ਮੇਰਾ ਕੰਮ ਕਾਰ ਚ ਸਾਥ ਹੋ ਜੂ।
ਅਮਰਜੀਤ ਭਾਬੀ ਦਾ ਵੀ ਨਾ ਸੁਭਾਅ ਬੜਾ ਹੀ ਚਿੜਚਿੜਾ ਜਿਹਾ ਹੋ ਗਿਆ ਆ।
ਏਦਾਂ ਦੀ ਕੋਈ ਗੱਲ ਨਹੀਂ ਦੀਦੀ।
ਹੂੰ।
ਪਹਿਲਾਂ ਤਾਂ ਬੜਾ ਸੋਹਣਾ ਹੁੰਦਾ ਸੀ ਸੁਭਾਅ ਇਹਨਾਂ ਦਾ। ਜਦੋਂ ਦਾ ਇਹਨਾਂ ਨੂੰ ਪਤਾ ਲੱਗਾ ਨਾ ਮੇਰੀ ਹਾਈਟ ਨਹੀਂ ਵਧਣ ਦੀ ਹੈਗੀ, ਏਦਾਂ ਹੀ ਆ, ਉਦੋਂ ਦੇ ਪਤਾ ਨਹੀਂ ਖਿਝ ਖਿਝ ਕੇ ਪਈ ਜਾਂਦੇ ਸਾਰਿਆਂ ਨੂੰ। ਉਦੋਂ ਦਾ ਇਹਨਾਂ ਦਾ ਸੁਭਾਅ ਹੀ ਏਦਾਂ ਦਾ ਹੋ ਗਿਆ ਹੈ, ਜਿਹਨੇ ਕਿਸੇ ਨੇ ਬੁਲਾਉਣਾ ਉਹਨੂੰ ਖਿਝ ਕੇ ਪੈਂਦੇ ਆ।
ਜੋਬਨ ਵੀ ਪਹਿਲਾਂ ਇਦਾਂ ਹੀ ਕਰਦਾ ਰਿਹਾ ਸੀ, ਹੁਣ ਸਾਡੇ ਵਿੱਚ ਰਚ ਮਿਚ ਗਿਆ ਸਾਰਿਆਂ 'ਚ ਤੇ ਹੁਣ ਉਹ ਚੱਲ ਠੀਕ ਹੋ ਗਿਆ ਆ। ਇਹ ਤੇ ਬੜਾ ਹੀ ਹੁਣ ਨਾ ਜਿੱਦਾਂ ਮੇਰੇ ਨਾਲ ਹੀ ਬੜੀ ਗੁੱਸੇ 'ਚ ਹੀ ਰਹਿਣ ਲੱਗ ਪਈ ਆ ਹੁਣ। ਉਦਣ ਵੀ ਤੇਰੇ ਸਾਹਮਣੇ ਕਿੱਦਾਂ ਗੁੱਸੇ 'ਚ ਮੇਰੇ ਨਾਲ, ਬਾਅਦ 'ਚ ਨਹੀਂ ਕੋਈ ਗੱਲ ਕੀਤੀ ਇਹਨੇ।
ਹੂੰ। ਆਹੋ, ਨਹੀਂ ਮੈਂ ਵੀ ਆਈ ਤੇ ਮੈਂ ਵੇਖਣ ਦੀ। ਨਹੀਂ ਨਹੀਂ, ਬਾਅਦ 'ਚ ਨਹੀਂ ਕੋਈ ਗੱਲ ਕੀਤੀ।
ਹੂੰ।
ਭਾਜੀ ਨਾਲ ਵੀ ਏਦਾਂ ਹੀ ਬੋਲਦੀ ਆ। ਉਹ ਜਰਾ ਕੋਈ ਗੱਲ ਕਹਿੰਦਾ ਹੈ ਤੇ ਉਹਨੂੰ ਅੱਗੋਂ ਖਾਣੀ ਪੈਂਦੀ ਆ।
ਹੂੰ।
ਮੈਂ ਤਾਂ ਸਗੋਂ ਕਿਹਾ ਬੜੀ ਵਾਰੀ ਵੀ ਚੱਲ ਹਨਾ ਰਲ ਮਿਲ ਕੇ ਰਿਹਾ ਕਰੋ, ਤੇ ਉਹ ਵਿਚਾਰਾ ਕੋਈ ਜੇ ਗੱਲ ਕਰ ਲੈਂਦਾ ਤਾਂ ਨਾ ਜਰਨੀ ਤੇ ਪੈਂਦੀ ਆ।
ਹਾਂਜੀ।
ਨਾ ਜਵਾਬ ਦਿੰਦੀ ਆ ਅੱਗੋਂ।
ਹੂੰ, ਆਹੋ ਜੇ ਉਹਨੇ ਕਰ ਦਿੱਤੀ ਤੇ ਤੂੰ ਚੁੱਪ ਰਿਹਾ ਕਰ, ਜੇ ਇਹ ਕਰ ਲਏ ਉਹ ਚੁੱਪ ਰਹਿ ਲਏ ਫੇਰ ਹੀ ਹੈ ਨਾ।
ਹੂੰ। ਹਾਂ।
ਹੂੰ, ਪਰ ਇੱਕ ਗੱਲ ਆ, ਦੋਨਾਂ ਦੀ ਹਾਈਟ ਚਲੋ ਸੇਮ ਹੈ ਨਾ, ਤੇ ਰਿਸ਼ਤਾ ਇੱਕ ਦੂਜੇ ਦਾ ਵਧੀਆ ਲੱਭ ਗਿਆ, ਤੇ ਨਹੀਂ ਤੇ ਇਦਾਂ ਦੀ ਹਾਈਟ ਵਾਲੇ ਬਹੁਤ ਘੱਟ ਆ।
ਹਾਂ ਤੇ ਉਹੀ ਫਿਰ ਕਹਿੰਦੇ ਨਾ ਜੋੜੀਆਂ ਰੱਬ ਬਣਾਉਂਦਾ ਹਨਾ।
ਬਣਾਉਂਦਾ ਜੋੜੀਆਂ ਰੱਬ, ਰੱਬ ਨੇ ਵੇਖ ਲਾ ਜੋੜੀ ਬਣਾਈ ਇਹਨਾਂ ਦੀ ਵੀ।
ਨਹੀਂ ਤੇ ਏਦਾਂ ਦੇ ਬਹੁਤ ਘੱਟ ਵੇਖੇ ਆ, ਕਦੇ ਲੱਭਦੇ ਹੀ ਨਹੀਂ ਆ ਹਨਾ।
ਹਾਂਜੀ।
ਹੂੰ, ਉਹ ਤੁਹਾਡੀ ਨਹੀਂ ਤੇ ਬਾਕੀ ਭੈਣ ਭਰਾਵਾਂ ਦੀ ਵੇਖੋ ਹਾਈਟ ਕਿੱਡੀ ਸੋਹਣੀ ਆ।
ਹਾਂ, ਨਹੀਂ, ਹੁਣ ਮੇਰੇ ਸਾਡੇ ਭਰਾ ਦੀ ਹਾਈਟ ਵੀ ਬੜੀ ਵਧੀਆ ਵਾ, ਮੇਰੀ ਵੀ ਠੀਕ ਆ।
ਹੂੰ ਹੂੰ।
ਦੀਦੀ ਨੇ ਬਸ ਇਹਨਾਂ ਦੀ ਹਾਈਟ ਛੋਟੀ ਆ, ਬਾਕੀ ਸਾਰੇ ਰਿਸ਼ਤੇਦਾਰਾਂ 'ਚ ਵੀ ਵਧੀਆ ਸਾਰੇ।
ਹੂੰ। ਹਾਂ, ਚਲੋ ਪਰਮਾਤਮਾ ਨੇ ਜੋੜੀ ਬਣਾਈ ਇਹਨਾਂ ਦੀ ਤੇ ਫਿਰ।
ਸੰਜੋਗਾਂ ਦੀ ਗੱਲ।
ਹੂੰ।
ਇਹ ਬੜੀਆਂ ਵੱਖ ਵੱਖ ਬੈਠੀਆਂ ਵੋਟਾਂ ਵਾਲਿਆਂ ਨੂੰ ਬੂਥ ਬਣਾ ਕੇ। ਚਲ ਭਾਬੀ, ਇੱਥੇ ਆ ਜਾਓ, ਕਮਜ਼ੋਰੀ ਆ ਗਈ ਹੋਣੀ ਆ। ਉਹ ਇੱਥੇ ਆ ਕੇ ਗੱਲ ਕਰ ਲੈ ਜੋ ਕਰਨੀ ਆ। ਅਕੇਲੇ ਲਿਆਂਦੇ, એનર્ਜੀ ਆ ਜਾਊਗੀ। ਤੁਸੀਂ ਬੜੇ ਗਰੁੱਪ ਬਣਾਏ ਆ,
ਤੂੰ ਨਾ ਟੀਚਰਾਂ ਮਖੌਲ ਕਰਨੋਂ ਹਟੀ ਹੁਣ ਸਾਨੂੰ ਦੋਵਾਂ ਨੂੰ।
ਤੁਸੀਂ ਬੜੇ ਗਰੁੱਪ ਬਣਾਏ ਵੋਟਾਂ ਵਾਲਿਆਂ ਵਾਂਗੂ। ਇੱਕ ਬੂਥ ਉੱਥੇ ਲੱਗਾ, ਇੱਥੇ ਲੱਗਾ।
ਉਹ ਅਸੀਂ ਕਿਹਾ ਉਹ ਕੋਈ ਗੱਲਾਂ ਕਰਦੀਆਂ ਹੁੰਦੀਆਂ, ਤਾਂ ਕਰਕੇ ਅਸੀਂ ਉੱਧਰ ਬੈਠ।
ਅਸੀਂ ਤੁਹਾਡੀਆਂ ਚੁਗਲੀਆਂ ਨੀ ਡੀਆਂ, ਆਪਣੀਆਂ ਗੱਲਾਂ ਕਰਨੀਆਂ ਕੋਈ ਘਰ ਦੇ। ਸੌ ਕੰਮ ਹੁੰਦੇ ਘਰ ਦੇ।
ਤੇ ਚਵੇਂ ਜਣੀ ਰਲ ਮਿਲ ਕੇ ਬਹੋ ਹਾਂ।
ਆਜੋ ਭਾਬੀ, ਇੱਥੇ ਬਹਿ ਜਾਓ ਸਾਡੇ ਲਾਗੇ ਹੀ, ਤੁਸੀਂ ਤੇ ਵੱਖਰੇ ਬਹਿ ਗਏ ਹੋਗੇ। ਆਜੋ ਇੱਧਰ।
ਇੱਕ ਘਰ ਵਾ ਤੇ ਵੱਖ ਵੱਖ ਹੋ ਬੈਠੇ ਨੀ।
ਇੱਥੇ ਆ ਜਾਓ ਤੁਸੀਂ।
ਤੁਸੀਂ ਤੇ ਬਣਾਇਆ ਪਾਕਿਸਤਾਨ ਦੇ ਇੰਡੀਆ। ਅੱਜ ਭਾਬੀ ਤੂੰ ਨੀ ਗਈ ਬੁਟੀਕ ਤੇ ਅੱਜ? ਤੇਰੀ ਦਿਹਾੜੀ ਮਰ ਗਈ ਹੋਣੀ ਆ।
ਲੈ ਦੱਸ ਮੰਨੇ, ਤੂੰ ਇਹੋ ਹੀ ਚਾਹੁੰਦਾ ਨਾ ਮੈਂ ਘਰੇ ਨਾ ਬੈਠਾਂ। ਚੱਲ ਨਹੀਂ ਬੈਂਦੀ, ਫਿਰ ਮੈਂ ਚੱਲ ਜਾਂਦੀ ਆ।
ਉਹ ਨਹੀਂ, ਬਹਿ ਜਾ ਭਾਬੀ, ਮੈਂ ਮਜ਼ਾਕ ਕਰਨ ਡਿਆ।
ਹਾਏ ਹਾਏ, ਬਹਿ ਜਾ, ਇਹਦੀਆਂ ਗੱਲਾਂ ਸੁਣਦੀ ਆ।
ਬਹਿ ਜਾਓ ਭਾਬੀ, ਬਹਿ ਜਾਓ, ਮਜ਼ਾਕ ਕਰਦਾ ਤੁਹਾਨੂੰ।
ਨਹੀਂ, ਮਜ਼ਾਕ ਕੀ, ਫਿਰ ਤਾਂ ਹੀ ਰਾਣੀ ਮੈਨੂੰ ਗੁੱਸਾ ਚੜਦਾ ਇਹਦੇ ਤੇ।
ਉਹ ਮੈਂ ਕਿਹਾ ਦਿਹਾੜੀ ਮਰ ਜਣੀ ਤੁਹਾਡੀ।
ਤੇ ਦਿਹਾੜੀ ਤੈਨੂੰ ਨੀ ਫਿਕਰ ਹੁੰਦੀ ਦਿਹਾੜੀਆਂ ਦੀ? ਏਦਾਂ ਸਾਰਿਆਂ ਨੂੰ ਫਿਕਰ ਹੁੰਦੀ ਆ।
ਮੰਨੇ, ਤੂੰ ਕਿਸੇ ਟਾਈਮ ਚੁੱਪ ਵੀ ਰਿਹਾ ਕਰ ਨਾ, ਭਾਬੀ ਨੂੰ ਮਜ਼ਾਕ ਕਰ।
ਆਹੋ, ਇਹ ਗੱਲ ਹੀ ਪੁੱਠੀ ਕਰਦਾ, ਤਾਂ ਹੀ ਮੈਨੂੰ ਗੁੱਸਾ ਆਉਂਦਾ
ਇਹ ਏਦਾਂ ਹੀ ਗੱਲਾਂ ਕਰਦਾ ਵਾ, ਬਾਅਦ ਚ ਕਹਿ ਦਿੰਦਾ
ਚੱਲ ਫੜੋ
ਰਾਣੀ, ਓਦਾਂ ਨੀ ਮੈਂ ਗੁੱਸਾ ਕਰਦੀ ਹੈਗੀ।
ਮੈਨੂੰ ਤੇ ਭਾਬੀਆਂ ਗੱਲਾਂ ਬੜੀਆਂ ਕਰਦੀਆਂ।
ਫੜੋ।
ਫੜ, ਤੁਸੀਂ ਫੜੋ।
ਵਾਰੀ ਵਾਰੀ ਚੁਗਲੀਆਂ ਕਰਨਾ, ਇਕੱਠੀਆਂ ਬੋਲਣ ਡੈ ਪਈਆਂ ਈ ਓ।
ਦੇਖਣਾ ਦੇਖਣਾ ਪਵੇ ਕਿਤੇ।
ਫੜ ਜੀ ਖਾ।
ਇਹ ਕੇਵਲ ਤੀਲੇ ਚੁੱਟੇ।
ਫੇਰ ਹੀ ਡਿੱਗ ਜਾਣਾ।
ਉਹਦਾ ਭਾਬੀ ਤੇਰਾ ਹਾਸਾ ਬੜਾ ਨਿਰਾਲਾ ਈ ਓ ਹੈਂ।
ਮੰਨੇ, ਤੂੰ ਵੀ ਫੜ ਲੈ।
ਵੇ ਮੰਨਿਆ, ਕਦੀ ਕਦੀ ਹੱਸ ਵੀ ਲੈਣਾ ਚਾਹੀਦਾ ਵਾ।
ਆਹੋ, ਸਿਹਤ ਵਾਸਤੇ ਚੰਗਾ ਹੈ ਨਾ।
ਪਰ ਤੂੰ ਹੱਸਦੀ ਰਹਿੰਦੀ ਆ।
ਮੇਰੀ ਗੱਲ ਸੁਣੋ।
ਹਾਂ ਹਾਏ, ਹਾਲੇ ਤੱਕ ਆਈ ਨਹੀਂ ਹੈ। ਬੰਦਾ ਆਪ ਤੇ ਨਹੀਂ ਆਉਣਾ, ਚੱਲ ਮੇਰੀ ਸਾਲੀ ਨੂੰ ਘੱਲ ਦਿੰਦਾ। ਹੂੰ, ਚਾਹ ਚੂਹ ਬਣਾ ਕੇ ਪਿਆਲ ਦਿੰਦੀ। ਪਤਾ ਨੀ ਕੀ ਕਿਹਨੇ ਗੱਲਾਂ ਨਹੀਂ ਮੁੱਕਦੀਆਂ। ਤੇ ਮੈਂ ਤਾਂ ਚੱਲ ਆਪਣੇ ਕੰਮ ਜਾਵਾਂ ਜਿੱਥੇ ਜਾਣਾ ਵਾ, ਆਪੇ ਆਣ ਕੇ ਘਰ ਸਾਂਭ ਲੂਗੀ। ਹੂੰ। ਆ ਚੱਲੀਏ ਵਾਂਡੇ ਜਾਣਾ ਵਾ, ਇਹ ਧਿਆਨ ਰੱਖ ਲਈ, ਠੀਕ ਹੈ। ਇਹ ਮੰਮੀ ਆ ਉੱਧਰ ਗਈ ਹੈ, ਚੱਲ ਧਿਆਨ ਰੱਖ ਲਈ, ਮੈਂ ਚੱਲਿਆ ਹੀ ਮਾੜਾ ਜਿਹਾ ਬਾਹਰ।
ਤੇਰੇ ਗਲ ਵਿੱਚ ਹੈ ਭਾਬੀ।
ਮੇਰੀ ਗੱਲ ਸੁਣ ਰਾਣੀ, ਚੁਗਲੀਆਂ ਕਿੱਥੇ ਹਟਦੀਆਂ?
ਹਾਂਜੀ। ਹੂੰ।
ਚੁਗਲੀ ਤੇ ਮਿੰਟੋ ਮਿੰਟ ਬਾਹਰ ਆਉਂਦੀ ਹੈ। ਮੈਂ ਇਹ ਗੱਲ ਕੀਤੀ।
ਜਿੰਨੇ ਤੇਰੇ ਦੰਦ ਵਾ ਨਾ, ਤਾਂ ਚੁਗਲੀ ਬਾਹਰ ਆਉਂਦੀ ਵੀ ਛੇਤੀ ਨਹੀਂ।
ਹੂੰ।
ਮੇਰੀ ਤੇ ਚੁਗਲੀ, ਮੇਰੀ ਗੱਲ ਸੁਣ, ਚੁਗਲੀ ਤੇ ਮਿੰਟੋ ਮਿੰਟ ਬਾਹਰ ਆਉਂਦੀ, ਮੇਰੇ ਤੋਂ ਤਾਂ ਗੱਲ ਪਚ ਨਹੀਂ ਹੁੰਦੀ।
300-400 ਦੰਦ ਤੇਰੇ ਮੂੰਹ 'ਚ ਹੈਗਾ ਵਾ।
ਹੂੰ।
ਮੈਨੂੰ ਤੇ ਇਹ ਹੁੰਦਾ ਮੈਂ ਤੇ ਜਾਵਾਂ ਪਿੰਦਰ ਵੱਲ, ਪਿੰਦਰ ਨੂੰ ਦੱਸ ਕੇ ਆਵਾਂ।
ਲੈ ਦੱਸ, ਮੈਂ ਚੁਗਲੀਆਂ ਕਰਦੀ ਕਿਤੇ?
ਅੱਜ ਆਪੇ ਵੇਖ ਲਾ ਗੱਲ ਨਿਕਲ
ਆਪੇ ਭਗਦੀ ਹੈ।
ਦੱਸਦਾ ਨਾ, ਆਪ ਹੀ
ਗਿਆ।
ਭਾਬੀ, ਦੱਸ ਹੁਣ ਤੂੰ।
ਦੱਸਦਾ ਏ।
ਨਹੀਂ, ਮੈਂ ਤੇ ਕੋਈ ਚੁਗਲੀ ਨਹੀਂ ਕਰਦੀ ਮੰਨੇ ਇਹਦੇ ਨਾਲ। ਆਪਾਂ ਕਦੋਂ ਚੁਗਲੀਆਂ ਕਰਦੀ? ਸਦਾ ਨਹੀਂ ਆ ਤੂੰ।
ਆਏ ਹਾਏ, ਮੇਰੀ ਗੱਲ ਸੁਣਨੀ, ਮੇਰੀ ਗੱਲ ਸੁਣ।
ਇਹ ਖੁਸ਼ ਹੁੰਦੀ ਤਾਂ ਐਵੇਂ ਰੌਲਾ ਪਾ ਬੈਂਦੀ ਆ।
ਮੈਂ ਗੱਲ ਕੀਤੀ ਆ ਚੁਗਲੀ ਦੀ ਨੀ, ਮਤਲਬ ਕਿ ਕੋਈ ਗੱਲ ਕੋਈ ਕਰ ਜੇ ਤੇ ਫਿਰ ਤੇ ਕਰਨੀ ਪੈਂਦੀ ਆ।
ਹੂੰ।
ਐਵੇਂ ਢਿੱਡ 'ਚ ਪਚਾ ਕੇ ਰੱਖੋ। ਕਹਿੰਦੇ ਹੁੰਦੇ ਆ ਜਦੋਂ ਢਿੱਡ 'ਚ ਗੱਲ ਹੋਵੇ ਨਾ, ਫਿਰ ਗੁਦਗੁਦੀ ਜਿਹੀ ਬੜੀ ਹੁੰਦੀ ਆ। ਤਾਂ ਕਰਕੇ ਮੈਂ ਕਹਿੰਦੀ ਆ ਵੀ ਗੱਲ ਕੱਢ ਹੀ ਦੇਣੀ ਚਾਹੀਦੀ। ਉਹ ਐ ਚੁਗਲੀ ਦੀ ਗੱਲ ਕੀਤੀ ਆ, ਮੈਂ ਚੁਗਲੀਆਂ ਕਰਨ ਦੀ ਗੱਲ ਨਹੀਂ ਕੀਤੀ। ਤੁਸੀਂ ਦੋਵੇਂ ਭੈਣ ਭਰਾਵਾਂ ਨੂੰ ਇਹੀ ਲੱਗਦਾ ਕਿ ਭਾਬੀ ਚੁਗਲੀਆਂ ਕਰਦੀ ਆ।
ਉਹਦਾ ਭਾਬੀ ਤੇਰੀ ਭੈਣ ਆਈ ਹੈ ਨਾ, ਹੁਣ ਥੋੜੀ ਘੱਟ ਕੇ ਜਾ ਕਰ, ਨਹੀਂ ਤੇ ਪੇਕੇ ਘਰ ਪਹੁੰਚ ਜਾਣੀ ਆ।
ਹਾਏ ਹਾਏ ਮੇਰੀ ਭੈਣ, ਹਾਏ ਹਾਏ ਵੇ ਮੇਰੀ ਸੌ ਸੁਖਣਾ ਦੀ ਭੈਣ ਹੈ, ਗੱਲਾਂ ਵੇਲਾ ਕਿੱਦਾਂ ਦੀਆਂ ਕਰਦਾ। ਅਸੀਂ ਦੋ ਭੈਣਾਂ, ਇੱਕ ਸਾਡਾ ਭਰਾ। ਜਾ ਵੇ ਭਰਾਵਾ, ਤੂੰ ਫੜ ਬਨਾਨਾ ਖਾ।
ਲੈ ਭਾਬੀ, ਤੁਸੀਂ ਵੀ ਖਾਓ।
ਨਹੀਂ ਭਾਬੀ, ਉਹਦਾ ਤੂੰ ਨਿੱਕੀ ਨੇ ਪੱਗ ਪੁੱਗ ਬੰਨ ਲਈ, ਤੂੰ ਚਿੜੀ ਲੰਘ ਕਾਂ ਲੰਘ ਗਿਆ, ਮਧਰੀ ਰਹਿ ਗਈ ਆ।
ਨਾ ਵਧੀ ਪੱਗ ਤੇ ਨਾ ਬੰਨਿਆ ਪਰਨਾ, ਠੀਕ ਹੈ ਨਾ ਭਰਾਵਾ?
ਹਾਂ। ਹੂੰ।
ਕੀ ਦੱਸਾਂ ਹੁਣ ਆਹ ਮੇਰੀ ਭੈਣ ਵੇਖ ਕਿੱਡੀ ਲੰਬੀ ਹੈ।
ਹਾਂ ਹਾਂ।
ਮੇਰਾ ਭਰਾ ਵੇਖਿਆ ਈ?
ਹਾਂ।
ਤੇਰੇ ਨਾਲ ਲੰਬਾ, ਕੋਠੇ ਨਾਲ ਲੱਗਦਾ ਮੇਰਾ।
ਤੇ ਭਾਬੀ ਤੂੰ ਬੜੀ ਨਿੱਕੀ ਰਹਿ ਗਈ।
ਠੀਕ ਹੈ ਨਾ? ਨਹੀਂ, ਤੁਹਾਨੂੰ ਕੀ ਦੱਸਾਂ,
ਹੂੰ।
ਮੇਰੇ ਪਿਓ ਨੇ ਬਥੇਰਾ ਖਵਾਇਆ ਤੇ ਬਥੇਰਾ ਮਾਂ ਨੇ ਖਵਾਇਆ ਵਾ, ਪਰ ਕੀ ਕਰਾਂ ਯਾਰ, ਹੁਣ ਇਹ ਤਾਂ ਰੱਬ ਦੇ ਅਖਤਿਆਰ ਆ।
ਹੂੰ। ਜੋਬਨ ਵਾਸਤੇ ਹੀ ਬਣੀ ਸੀ ਤੂੰ, ਜੋਬਨ ਵੀ ਇੱਧਰ ਨਿੱਕਾ ਸੀ ਨਾ।
ਉਹ ਜੋਬਨ ਤੇ ਕਹਿੰਦਾ ਮੈਨੂੰ ਤੇ ਨਾ ਬੜਾ ਵੱਡਾ ਪੀਸ ਮਿਲ ਜਾਣਾ ਏ ਜੇ ਮੇਰਾ ਮਾਂ ਪਿਓ ਜੇ ਤੇਰਾ ਮਾਂ ਪਿਓ ਮੈਨੂੰ ਤੇਰੇ ਗਲ ਨਾ ਪਾਉਂਦਾ। ਹਾਏ ਹਾਏ ਵੇ ਮੈਂ ਐਡੀ ਮਾੜੀ ਆ ਕਿਤੇ? ਮੈਨੂੰ ਤਾਂ ਕਿਤੇ ਲੱਖਾਂ ਰਿਸ਼ਤੇ ਆਏ, ਮੈਂ ਤੇ ਨਾ ਕਰ ਕਰਕੇ ਸੁੱਟ ਦਿੱਤੀ। ਮੈਂ ਕਿਹਾ ਨਾ ਵੇ ਨਾ ਵੇ।
ਹੂੰ। ਮੈਂ ਜੋਬਨ ਵੱਲ ਹੀ ਜਾਣਾ ਸੀ।
ਆਹੋ, ਜੋਬਨ ਵੱਲ ਹੀ ਜਾਣਾ ਈ। ਹੁਣ ਤੇਰਾ ਭਰਾ ਵੀ ਤੇ ਮੇਰੇ ਕਰਕੇ ਬਣਿਆ ਤੇ ਮੈਂ ਉਹਦੇ ਕਰਕੇ ਬਣੀ।
ਹਾਂ।
ਕਿਉਂ ਸੰਦੀਪ?
ਨਹੀਂ, ਸਹੀ ਗੱਲ ਆ,
ਹਾਂ।
ਉਹਦਾ ਤੁਹਾਡਾ ਪਿਆਰ ਬੜਾ ਉਹਦਾ, ਮੈਂ ਵੇਖਿਆ ਉਹਦਾ ਵੀ ਲੜਦੇ ਮਾਸਾ ਨਹੀਂ ਉਹਦਾ।
ਠੀਕ ਕਿਹਾ ਦੀਦੀ ਨੇ।
ਵੇ ਲੜਾਈ ਵੀ ਕਦੇ ਕਦੇ ਹੋ ਜਾਂਦੀ ਆ। ਜਦੋਂ ਤੇਰੀ ਆਈ ਨਾ, ਫੇਰ ਮੈਂ ਤੈਨੂੰ ਪੁੱਛੂਗੀ।
ਉਹ ਤਾਂ ਭਾਬੀ ਤੇਰੇ ਸਟੇਟਸ ਬੜੇ ਵਧੀਆ ਪਾਉਂਦੀ ਤੂੰ, ਮੇਰੇ ਦਿਲ ਦੀਆਂ ਜਾਨੀਆਂ ਤੇ ਆਹ ਫਲਾਣ ਠੀਕ ਹੈ।
ਤੂੰ ਮੇਰੇ ਸਟੇਟਸ ਹੀ ਵੇਂਦਾ ਰਹਿੰਦਾ ਹੈ ਸਾਰਾ ਦਿਨ।
ਤੇ ਤੂੰ ਪਾਉਂਦੀ ਤੇ ਵੇਹਨਾ ਵਾ।
ਲੈ ਹੁਣ ਅਮਰਜੀਤ, ਤੂੰ ਪਾਏ ਹੀ ਏਦਾਂ ਦੇ ਹੁੰਦੇ ਆ ਤੇ ਕੋਈ ਕਰੇ ਵੀ ਕੀ, ਵੇਖਣੇ ਤਾਂ ਪੈਂਦੇ ਹੀ ਆ ਫਿਰ।
ਚੱਲ ਦਿਲ ਖੁਸ਼ ਰੱਖਦੀ ਆਪਣਾ।
ਆਹੋ, ਦਿਲ ਤਾਂ ਵਾਧੂ ਖੁਸ਼ ਰੱਖ।
ਜੋਬਨ ਮੇਰੀ ਜਾਨ, ਜੋਬਨ ਮੇਰੇ ਯਾਰ, ਫਲਾਣ ਫਲਾਣੀ ਕੀ ਕੋ ਲਿਆ ਹੁੰਦਾ ਵਾ।
ਨਹੀਂ, ਵੈਸੇ ਮੇਰੀ ਗੱਲ ਸੁਣ। ਨਹੀਂ, ਮੈਂ ਦੱਸ ਦੇਣੀ ਤੈਨੂੰ ਕੀ ਲਿਖਿਆ ਹੁੰਦਾ।
ਹਾਂ।
ਹੂੰ।
ਇੱਕ ਦਿਨ ਮੈਂ ਸਟੇਟਸ ਪਾਇਆ ਵੀ ਜੋਬਨ ਦੀ ਜਾਨ ਸੋਹਣੀ ਆ।
ਅੱਛਾ।
ਮੰਨੇ ਨੇ ਤੇ ਮੈਨੂੰ ਇੱਕ ਕਮੈਂਟ ਨਹੀਂ ਕੀਤਾ, ਆਹੋ ਭਾਬੀ ਤੂੰ ਸੋਹਣੀ ਆ ਜਾਂ ਨਹੀਂ।
ਹਾਂ,
ਹੂੰ।
ਉਹ ਜੋਬਨ ਨੂੰ ਪਤਾ ਸੋਹਣੀ ਕਿ ਮੈਂ ਐਵੇਂ ਕਹਦਾ,
ਕਹਿੰਦੇ ਮੈਨੂੰ
ਤੇ
ਜੋਬਨ ਮੇਰੇ ਗਲ ਪੈ ਜਾਂਦਾ।
ਬਾਅਦ ਚ ਜੋਬਨ, ਆਹ ਜੋਬਨ ਲੜਦਾ ਫਿਰਦਾ ਫੇਰ।
ਫੇਰ ਤੁਸੀਂ ਕਹਿਣਾ ਸੀ ਮੰਨਾ ਕਮੈਂਟ ਕਰਦਾ ਆ ਸੋਹਣੀ ਆ, ਫੇਰ ਤੂੰ ਕਹਿਣਾ ਸੀ ਮੈਨੂੰ ਰਾਣੀ ਵੇਖ ਲਾ ਮੰਨਾ ਕਮੈਂਟ ਕਿੱਦਾਂ ਦੇ ਕਰਦਾ ਮੈਨੂੰ।
ਆਹੋ ਆਹ
ਨਹੀਂ, ਜੇ ਮੈਂ ਖੁਸ਼ ਹੋਵਾਂ ਤਾਂ ਵੀ ਤੁਹਾਨੂੰ ਚੁੱਭਦੀ, ਜੇ ਮੈਂ ਤੁਹਾਡੇ ਨਾਲ ਨਾਰਾਜ਼ ਹੋਵਾਂ ਤਾਂ ਵੀ ਤੁਹਾਨੂੰ ਚੁੱਭਦੀ, ਜੇ ਮੈਂ ਤੁਹਾਨੂੰ ਗੱਲਾਂ ਕਰਾਂ ਤਾਂ ਵੀ ਤੁਹਾਨੂੰ ਚੁੱਭਦੀ।
ਹੂੰ।
ਹੁਣ ਦੱਸੋ ਮੈਂ ਵਿਚਕਾਰੇ ਫਸ ਗਈ, ਮੈਂ ਕਰਾਂ ਤੇ ਕਰਾਂ ਕੀ ਹੁਣ?
ਨਹੀਂ।
ਰਾਣੀ ਦੀਦੀ, ਓਦਾਂ ਇੱਕ ਗੱਲ ਤੇ ਹੈਗੀ ਆ, ਭਾਈ ਨੇ ਮੋਤੀ ਪੁੰਨ ਕੀਤੇ ਆ ਜਿਹਨੂੰ ਮੇਰੀ ਭੈਣ ਮਿਲੀ ਆ।
ਹਾਂ, ਇਹ ਤੇ ਗੱਲ ਹੈਗੀ ਆ।
ਵੇਖਿਆ ਮੇਰੀ ਭੈਣ ਗੱਲਾਂ ਕਰਦੀ ਨੀ ਸਿਆਣੀਆਂ।
ਹੂੰ।
ਇਹਨੂੰ ਜੋਬਨ ਨੂੰ ਮੋਤੀ ਮਿਲ ਗਿਆ ਵਾ।
ਸਿਆਣੀ। ਲੋਕੀ ਕਹਿੰਦੇ ਆ ਨਾ ਕੋਠੇ ਤੇ ਪਾਣੀ ਰੱਖੋ ਤੇ ਜਨਾਨੀ ਸੋਹਣੀ ਮਿਲਦੀ ਆ, ਤੇ ਜੋਬਨ ਸਾਡੇ ਨੇ ਨਿੰਬੂ ਪਾਣੀ ਰੱਖਿਆ ਹੋਣਾ ਬਣਾ ਬਣਾ ਕੇ, ਹਨਾ, ਤਾਂ
ਹਾਂ।
ਹਾਏ ਹਾਏ
ਸੋਹਣੀ ਮਿਲੀ ਆ। ਨਿੰਬੂ ਪਾਣੀ ਪਿਆਇਆ ਜਾਨਵਰਾਂ ਨੂੰ।
ਉਹਨੇ ਭੈਣ ਠੰਡਿਆਂ ਦਾ ਲੰਗਰ ਲਾਤਾ ਏ।
ਹਾਏ ਹਾਏ, ਨਾ ਨੀ ਰਾਣੀ, ਏਦਾਂ ਨਾ ਕਰੋ।
ਹਾਂ, ਨਜ਼ਰ ਨਾ ਲੱਗ ਜੇ, ਅੱਜ ਜਾ ਕੇ ਨਾ ਮਿਰਚਾਂ ਮਾਰੀ।
ਨਹੀਂ, ਇਹਨੂੰ ਤਾਂ ਨਜ਼ਰ ਲਾ ਹੀ ਦੇਣੀ ਤੁਸੀਂ, ਮੇਰੀ ਸਹੇਲੀ ਆ ਪਤਾ।
ਹਾਂ।
ਮੇਰੀ ਗੱਲ ਸੁਣਨੀ ਸੰਦੀਪ, ਅੱਜ ਪੱਤੀ, ਮਿਰਚਾਂ, ਖੰਡ, ਲੂਣ ਸਭ ਕੁਝ ਵਾਰ ਕੇ ਤੇ ਚੁੱਲ੍ਹੇ ਵਿੱਚ ਸੁੱਟਦੀ। ਅੱਜ ਇਹਨਾਂ ਨੇ ਤੇ ਮੈਨੂੰ ਨਜ਼ਰ ਕੀ ਲਾਉਣੀ ਆ, ਇਹਨਾਂ ਨੇ ਤੇ ਮੈਨੂੰ ਮਾਰ ਹੀ ਦੇਣਾ ਅੱਜ। ਸਹੀ ਗੱਲ ਆ, ਸਹੀ ਗੱਲ ਆ ਕਿ ਨਹੀਂ ਬਿੰਦਰ?
ਉਹਦਾ ਸੰਦੀਪ ਤੂੰ ਨਾ ਭਾਬੀ ਦੀ ਗੱਲ ਨਾ ਹਾਰ ਪਾ ਲਈ ਜੁੱਤੀਆਂ, ਨਜ਼ਰ ਨਾ ਲੱਗੂਗੀ।
ਜੁੱਤੀਆਂ।
ਆਹ ਵੇਲਾ ਕਿੱਦਾਂ ਦੀਆਂ ਗੱਲਾਂ ਕਰਦਾ, ਇਹਨੇ ਮੇਰੇ ਕੋਲ ਕੁੱਟ ਖਾਣੀ ਅੱਜ।
ਮਜ਼ਾਕ ਕਰਦਾ ਆ।
ਮੇਰੀ ਗੱਲ ਸੁਣ, ਮਿਰਚਾਂ ਤੇ ਨਿੰਬੂ ਉਹ ਲੜੀ ਪਰੋ ਕੇ ਤੇ ਪਾ ਦੀ ਗੱਲ ਵਿੱਚ।
ਸਾਡੀ ਨਿੱਕੀ ਜਿਹੀ ਭਾਬੀ ਆ।
ਮੇਰੀ ਗੱਲ ਸੁਣੋ, ਆ ਬਨਾਨਾ ਤੇ ਤੁਸੀਂ ਖਾਣਾ ਕਿ ਪਤਾ ਨਹੀਂ ਨਹੀਂ ਖਾਣਾ, ਪਰ ਮੱਖੀਆਂ ਨੇ ਜ਼ਰੂਰ ਖਾ ਲੈਣਾ ਜੇ।
ਹਾਂ। ਨਾ ਨਾ ਭਾਬੀ, ਤੂੰ ਖਾਣ ਡਈ ਆ, ਮੈਂ ਤੇ ਤਾਂ ਪਲੇਟ ਫੜ ਕੇ ਰੱਖੀ ਆ।
ਹੁਣ ਚਾਅ ਬੜਾ ਨਾ ਰਾਣੀ ਨੂੰ, ਕਿੰਨਾ ਚਾਅ ਆ ਵੀ ਭਾਬੀ ਮੇਰੀ ਖਾਣ
ਉਹਦਾ ਭੈਣ
ਭਾਬੀ ਅੱਜ ਆਈ ਆ ਮੇਰੇ ਘਰ, ਕਿਤੇ ਹੱਸ ਹੱਸ ਕੇ ਗੱਲਾਂ
ਡਈ ਆ ਨਾ। ਆਹ ਤੂੰ ਖਾ, ਹਾਂ
ਉਹਦਾ
ਕਰਨ ਡਈ।
ਨਹੀਂ ਤੂੰ ਖਾ।
ਉਹ ਭਾਬੀ ਨੂੰ ਅੰਗਰੇਜ਼ੀ ਨਹੀਂ ਆਉਂਦੀ, ਇਹ ਭਾਬੀ ਨੂੰ ਅੰਗਰੇਜ਼ੀ ਬੜੀ ਆਉਂਦੀ ਓ।
ਨਹੀਂ ਮੰਨੇ, ਮੈਨੂੰ ਨਹੀਂ ਆਉਂਦੀ ਹੈ।
ਹਾਂ
ਮੇਰੀ ਗੱਲ ਸੁਣ ਮੰਨਿਆ,
ਇਹ ਚੁਗਲੀਆਂ ਵੀ ਕਰਦੀ ਤੇ ਇੰਗਲਿਸ਼ ਬੋਲਦੀ ਵਿੱਚ।
ਨਹੀਂ ਮੇਰੀ ਗੱਲ ਸੁਣ ਮੰਨਿਆ, ਅੰਗਰੇਜ਼ੀ ਬੋਲ ਲੈਣੀ ਚਾਹੀਦੀ।
ਹਾਂ ਹਾਂ, ਮੈਂ ਤੇਰੀ ਗੱਲ ਸੁਣ ਲਿਆ ਘੜੀ ਫਿਰ ਕਹਿ ਗੱਲ ਸੁਣ ਲਾ, ਗੱਲ ਸੁਣ ਲਾ।
ਮੇਰੀ ਗੱਲ ਸੁਣੋ, ਮਤਲਬ ਵੀ ਅੰਗਰੇਜ਼ੀ ਵੀ ਬੋਲ ਲੈਣੀ ਚਾਹੀਦੀ ਆ।
ਇਹ
ਹਾਂ, ਇਹ ਤੇ ਗੱਲ ਹੈਗੀ ਆ।
ਐਵੇਂ ਕਹਿੰਦੇ ਆ ਅੰਗਰੇਜ਼ ਅੰਗਰੇਜ਼ੀ ਦੇ ਵੱਟ ਕੱਢਦੇ ਆ। ਚੱਲ ਪੰਜਾਬੀ ਵੱਟ ਨਹੀਂ ਤੇ ਪੰਜਾਬੀ ਘੱਟ ਵੀ ਨਹੀਂ ਕਿਸੇ ਤੋਂ।
ਹੂੰ।
ਤੇ ਹੋਰ
ਹਾਂ, ਸਾਡੀ ਭੈਣ ਘੱਟ ਕੇ ਇਹਨਾਂ ਨੂੰ ਦੱਸ।
ਨਾ।
ਮੇਰੇ ਭਰਾ ਨੇ ਬੀਏ ਪੜ੍ਹਾਈ ਆ।
ਬੈਠੀ ਬੈਠੀ ਦੋ ਕੇਲੇ ਕੱਲੀ ਖਾ ਗਈ, ਵੇਲਾ ਕੱਟ ਕੇ ਇਹਨਾਂ ਨੂੰ।
ਖਾ ਗਈ ਸੰਦੀਪ, ਤੂੰ ਵੀ ਖਾ, ਭੈਣ ਕੱਲੀ ਪਲੇਟ ਖਾਲੀ ਕਰ ਚੱਲੀ ਆ।
ਉਹਦਾ ਕੇਲੇ ਪਾਈ
ਨਹੀਂ, ਉਹਨੂੰ ਜ਼ਿਆਦਾ
ਫੜੋ
ਕਿੱਥੇ ਜਾਂਦੀ ਐ?
ਜ਼ਰੂਰਤ ਆਉਂਦੀ, ਨਹੀਂ ਮੈਂ ਨਹੀਂ ਖਾਣਾ।
ਦੀਦੀ, ਤੁਸੀਂ ਫੜੋ, ਐਨਰਜੀ ਆਏਗੀ। ਪਤਾ ਨੀ ਕਿੰਨੀ ਕੁ ਚੁਗਲੀ ਵੱਢੀ ਹੋਣੀ ਉੱਧਰ ਬੈਠੀਆਂ ਨੇ।
ਆਏ ਹਾਏ ਨੀ ਰਾਣੀ,
ਹੂੰ।
ਲੈ ਰਾਣੀ, ਫਿਰ ਤੂੰ ਉਹ ਗੱਲ ਕੀਤੀ ਨਾ।
ਇਹਨੂੰ ਇਹੋ ਲੱਗਦਾ ਵਾ।
ਨਹੀਂ ਨਹੀਂ ਭਾਬੀ, ਤੁਹਾਨੂੰ ਨੀ ਕਹਿਣ ਦੀ ਮੈਂ, ਇਹਨੂੰ ਹੀ ਕਹਿਣ।
ਤੁਸੀਂ ਸਾਰੇ ਚੁੱਪ ਰਹੋ, ਵਾਰੀ ਉਹਦੀ ਆਉਣੀ, ਗੱਲ ਉਹਨੇ ਕਰਨੀ ਆ। ਤੁਹਾਨੂੰ
ਭਾਬੀ ਆਪੇ
ਨਹੀਂ ਤੇ
ਜੋਬਨ ਜਿਹਾ ਕਰੀ ਜੜੀ ਜਾਂਦਾ ਵਾ।
ਕਹਿਣ ਦੀ ਨਾ ਚੁਗਲੀ ਦੀ।
ਤੁਸੀਂ ਤੇ ਏਦਾਂ ਗੱਲਾਂ ਕਰਦੇ ਹੋ ਜਿੱਦਾਂ ਅਸੀਂ ਦੋਵੇਂ ਇੱਥੇ ਚੁਗਲੀਆਂ ਬੈਠੀਆਂ ਤੁਹਾਡੀਆਂ ਹੀ ਲਾਉਣ ਡੀਆਂ।
ਹਾਂ।
ਲੈ।
ਦੇਖ ਦੇਖ ਕੇ ਤਾਂ ਤੁਹਾਡੇ ਵੱਲ ਗੱਲਾਂ ਕਰਨ ਹੀ ਰਹੇ ਸੀ ਤੁਸੀਂ।
ਨਹੀਂ ਦੇਖਣ ਨੂੰ ਤਾਂ ਸੱਪ ਵੀ ਵੇਖ ਲੈਂਦਾ ਕਿ ਉੱਥੇ ਬੰਦਾ ਬੈਠਾ ਵਾ। ਹੁਣ ਤੇਰਾ ਇਰਾਦਾ ਕਿ ਜੇ ਤੇਰੇ ਵੱਲ ਵੇਖ ਲਿਆ ਤੇ ਤੁਹਾਡੀਆਂ ਚੁਗਲੀਆਂ ਕਰਤੀਆਂ।
ਕਰਨ ਤੇ ਲੱਗਣ ਤੇ ਸਾਨੂੰ ਏਦਾਂ ਹੀ ਡਿਆ ਸੀ ਜਿੱਦਾਂ ਕਰਨ।
ਭਾਬੀ ਨੂੰ ਤੇਰੀ ਸਮਝ ਨਹੀਂ ਆਉਣੀ ਗੱਲ ਕੀ ਘਬਾਈ ਜਾਨੀ, ਸੱਪ ਵੇਖ ਲੈਂਦਾ ਤੇ ਕੀ ਕਰ ਲੈਂਦਾ।
ਚੱਲ ਛੱਡੋ ਹੁਣ ਤੁਸੀਂ ਹੋਰ ਕੋਈ ਗੱਲ ਕਰ।
ਬੰਦਾ ਵੈਸੇ ਵੀ ਨਾ ਜਿੰਨਾ ਮਰਜ਼ੀ ਕਿਸੇ ਦਾ ਬੁਰਾ ਚੰਗਾ ਸੋਚ ਲੇ, ਬੰਦਾ ਇਹੀ ਕਹੂਗਾ ਉਹਨੇ ਮੇਰੇ ਬਾਰੇ ਬੁਰਾ ਹੀ ਸੋਚਿਆ ਹੋਣਾ। ਠੀਕ ਹੈ ਨਾ?
ਭਾਬੀ, ਮੈਂ ਹੋਣਾ ਸਦਾਈ, ਮੈਂ ਚੱਲਿਆ ਅੰਦਰ, ਮੇਰੇ ਗੱਲਾਂ ਸੁਣ ਹੁਣ।
ਆ ਜਾ ਆ ਜਾ ਭਰਾਵਾ, ਤੂੰ ਵੀ ਕਿਤੇ ਭਰਜਾਈਆਂ ਵਿੱਚ ਬੈਠਾ ਸੋਹਣਾ ਤੇ ਲੱਗੇਗਾ।
ਅੱਜ ਭਾਬੀ ਬੜੀ ਖੁਸ਼ ਆ।
ਭੈਣ, ਤੈਨੂੰ ਅੱਜ ਕੀ ਖਵਾਲਤਾ ਭਾਈਏ ਨੇ, ਹੈਂ?
ਭਾਈਏ ਨੇ ਤੇ ਕੀ ਖਵਾਲਣਾ ਹੈ, ਮੈਂ ਤਾਂ ਤੇਰੇ ਬਾਰੇ ਹੀ ਗੱਲਾਂ ਕਰਨ ਡਈ।
ਅੱਜ ਮੂਡ ਬੜਾ ਖੁਸ਼ ਜਿਹਾ ਸੀ, ਵਧੀਆ ਇਹਦਾ ਨਾ ਖੁਸ਼ ਹੋ ਗਈ।
ਮੇਰੇ ਬਾਰੇ ਗੱਲਾਂ? ਮੈਂ ਵੀ ਉਹੀ ਵੇਖਣ ਡਈ, ਪਰ ਘਰੋਂ ਤੇ ਭਾਈਏ ਨਾਲ ਲੜ ਕੇ ਆਈ ਆ।
ਮੇਰੀ ਗੱਲ ਸੁਣ, ਮੈਂ ਆਖਿਆ ਵੈਸੇ ਵੀ ਤੂੰ ਇੱਧਰ ਵੜੀ ਰਹਿਨੀ ਐ, ਤੇਰਾ ਰਿਸ਼ਤਾ ਕਰ ਦੇਨੀ ਆ। ਹੋਰ ਦੱਸ ਮੈਂ ਕਾਹਦੇ ਲਈ ਖੁਸ਼ ਹੋਣਾ ਏ?
ਆਹ ਕਿੱਦਾਂ ਦੀ ਗੱਲ ਦੀਦੀ, ਤੁਹਾਨੂੰ ਮੈਂ ਕੱਲ ਵੀ ਕਿਹਾ ਸੀ ਨਾ ਵੀ ਆਹ ਗੱਲ ਮੈਂ ਨੀ ਸੋਚੀ ਹੈਗੀ ਕਦੀ।
ਮੈਂ ਤੈਨੂੰ ਅਮਰਜੀਤ ਉੱਥੇ ਵੀ ਸਮਝਾ ਕੇ ਲਿਆਈ ਸੀਗੀ ਵੀ ਪਹਿਲਾਂ ਚਾਚੀ ਦਾ ਵਰੀਨਾ ਕਰਨਾ ਸੀ ਤੇ ਫੇਰ ਕੋਈ ਗੱਲ ਹੋਰ ਕਰਨੀ। ਤੂੰ ਵਿੱਚੇ ਹੀ ਆਪਣਾ ਹੀ ਗੱਲਾਂ ਕਰਨ ਲੱਗ ਪਈ ਆ। ਵਿਆਹ ਹੁਣੇ ਤੂੰ ਕਰਕੇ ਬਹਿ ਜਾਣਾ ਕਿਤੇ।
ਨਹੀਂ, ਮੈਂ ਤੇ ਵੈਸੇ ਗੱਲ ਹੀ ਕੀਤੀ ਆ ਕਿ ਕਿਸੇ ਮੂੰਹੋਂ ਕਿੰਦੀ ਰਾਣੀ ਤੇ ਰਾਣੀ ਦਾ ਭਰਾ।
ਅਜੇ ਚਾਚੀ ਨੂੰ ਹੋਇਆ ਕਿੰਨਾ ਕੁ ਟਾਈਮ ਆ। ਚੱਲ ਛੱਡ ਪਰਾਂ, ਮੈਂ ਤੇ ਜਾਵਾਂ ਬੁਟੀਕ ਤੇ।
ਤੂੰ ਤੇ ਮੇਰਾ ਸਿਰ ਪੀੜ ਲਾਤਾ ਵਾ।
ਚਲੋ ਚੰਗਾ ਫਿਰ, ਮੈਂ ਚੱਲਦੀ ਆ ਬੁਟੀਕ ਤੇ, ਅੱਜ ਵਾਹਵਾ ਲੇਟ ਹੋ ਗਈ।
ਆਏ ਹੈ, ਬਹਿ ਜਾ, ਅੱਜ ਛੁੱਟੀ ਕਰ ਲਾ।
ਨਹੀਂ ਨਹੀਂ, ਅੱਗੇ ਬੜੀ ਲੇਟ ਹੋ ਗਈ ਆ ਮੈਂ। ਚਲ।
ਮੈਂ ਸੁਣਿਆ ਤੇਰੇ ਘਰ ਅੱਜ ਪ੍ਰਾਹੁਣੇ ਵੀ ਆਉਣੇ।
ਆਹੋ, ਤਾਂ ਹੀ ਤੇ ਫਿਰ ਮੈਂ ਕਿਹਾ ਘੜੀ ਕੁ ਹੋ ਆਉਣੀ ਆ।
ਚੱਲ ਆ ਜੀ ਫਿਰ।
ਚੱਲ ਠੀਕ।
ਅੱਜ ਰਹਿਣ ਤੇ ਨਾ ਜਾ, ਪ੍ਰਾਹੁਣੇ ਆਣੇ ਆ ਤੇ।
ਨਹੀਂ ਫਿਰ ਰਾਣੀ, ਥੋੜੀ ਦੇਰ ਹੋ ਆਉਣੀ ਆ ਨਾ, ਤੇ ਕੁੜੀਆਂ ਨੂੰ ਕੰਮ ਕੁਮ ਦੱਸ ਕੇ ਆ ਜਾਊਂਗੀ।
ਚੱਲ ਠੀਕ ਹੈ, ਜਾ।
ਚੱਲ ਰਾਣੀ ਦੀਦੀ ਘਰੇ ਹੀ ਆ, ਤੁਸੀਂ ਸਾਂਭ ਲਿਓ ਪ੍ਰਾਹੁਣਿਆਂ ਨੂੰ।
ਹਾਂ, ਕੋਈ ਨੀ, ਮੈਂ ਘਰੇ ਹੀ ਆ। ਆ ਜਾਣਗੇ, ਕੋਈ ਗੱਲ ਨੀ, ਮੈਂ ਘਰੇ ਹੀ ਆ।
ਠੀਕ ਆ, ਚਲੋ ਠੀਕ ਆ।
ਹਾਂਜੀ।
ਚਲੋ ਠੀਕ ਹੈ ਜੀ।
ਚੱਲੀਏ ਦੀਦੀ ਘਰੇ?
ਤੂੰ ਜਾ, ਮੈਂ ਆ ਜਾਨੀ, ਜਾ। ਭੱਜ ਜਾ ਤੂੰ, ਮੈਂ ਆਉਣੀ ਆ।
ਚੱਲੀਏ ਕਿ ਤੁਸੀਂ ਲੈ।
ਚੱਲ ਚੰਗਾ ਰਾਣੀ, ਮੈਂ ਵੀ ਜਾਨੀ ਆ।
ਹਾਂਜੀ, ਠੀਕ ਹੈ ਭਾਬੀ।
ਚੱਲ ਠੀਕ ਹੈ ਰਾਣੀ, ਖਿਆਲ ਰੱਖੀ ਆਪਣਾ।
ਚੰਗਾ। ਚੰਗਾ। ਮੰਮੀ ਦੇ ਵਰੀਨੇ ਦੀ ਗੱਲ ਆ, ਵਰੀਨਾ ਕਰਕੇ ਅਮਰਜੀਤ ਭਾਬੀ ਨੇ ਕਿਹਾ ਤੇ ਹੈਗਾ ਆ ਸੰਦੀਪ ਦੇ ਰਿਸ਼ਤੇ ਵੱਲੋਂ। ਕੁੜੀ ਤੇ ਵੈਸੇ ਚੰਗੀ ਆ, ਜੇ ਮੰਨੇ ਦਾ ਰਿਸ਼ਤਾ ਕਰ ਹੀ ਲਈਏ ਤੇ ਵਧੀਆ ਹੀ ਆ। ਵੈਸੇ ਚੰਗੀ ਕੁੜੀ ਆ, ਮੇਰੇ ਨਾਲ ਬਥੇਰਾ ਕਰਦੀ ਆ, ਦਿਲ ਮਿਲਿਆ ਆ ਉਹਦੇ ਨਾਲ, ਗੱਲਾਂ ਬਾਤਾਂ ਕਰ ਲਈਦਾ ਆ। ਤੇ ਚਲੋ ਘਰ ਸੰਭਾਲੇਗੀ, ਚੰਗੀ ਆ, ਵੇਖੀ ਜਾਚੀ ਕੁੜੀ ਆ। ਜੇ ਮੰਨਾ ਵੀ ਚਲੋ ਮੰਨ ਜੇ ਤੇ ਕਰ ਹੀ ਲਵਾਂਗੇ। ਵਰੀਨਾ ਹੋਰ ਦੋਵਾਂ ਤਿੰਨਾਂ ਮਹੀਨਿਆਂ ਨੂੰ ਕਰਕੇ ਤੇ ਫਿਰ ਗੱਲ ਕਰਕੇ ਵੇਖ ਹੀ ਲਵਾਂਗੇ ਸੰਦੀਪ ਦੀ। ਅਮਰਜੀਤ ਨਾਲ ਗੱਲ ਕਰਾਂਗੇ, ਜੇ ਮੰਨ ਜਾਣਗੇ ਉਹ ਵੀ ਤੇ ਚੱਲ ਕਰ ਹੀ ਲਵਾਂਗੇ। ਚੱਲ ਮੰਨੇ ਦਾ ਵੀ ਘਰ ਵਸ ਜੇਗਾ ਤੇ ਮੈਂ ਵੀ ਆਪਣੇ ਘਰੇ ਜਾਵਾਂਗੀ ਫਿਰ। ਚਲੋ ਕਰਾਂਗੇ ਗੱਲ ਫਿਰ।